ਹੈਲੋ, ਹਾਂਜੀ, ਅੱਜ ਅਸੀਂ ਪੜਾਂਗੇ ਦੋ ਅੱਖਰੀ ਅਤੇ ਤਿੰਨ ਅੱਖਰੀ ਸ਼ਬਦਾਂ ਬਾਰੇ। ਮੁਕਤਾ ਸ਼ਬਦ, ਉਹ ਅੱਖਰ ਜਿਨ੍ਹਾਂ ਦੇ ਨਾਲ ਕੋਈ ਮਾਤਰਾ ਨਹੀਂ ਲੱਗੀ ਹੁੰਦੀ, ਉਹ ਹੁੰਦੇ ਨੇ ਮੁਕਤਾ ਅੱਖਰ, ਜਿਵੇਂ ਕੱਕਾ, ਰਾਰਾ, ਘਰ, ਜੱਜਾ, ਲੱਲਾ, ਜਲ, ਬੱਬਾ, ਨਾਣਾ, ਬਣ, ਨੰਨਾ, ਰਾਰਾ, ਨਰ, ਹਾਹਾ, ਲੱਲਾ, ਹਲ, ਡੱਡਾ, ਰਾਰਾ, ਡਰ, ਛੱਛਾ, ਲੱਲਾ, ਛਲ। ਐਸੇ ਤਰ੍ਹਾਂ ਤਿੰਨ ਮੁਕਤਾ ਅੱਖਰ ਜਿਹੜੇ ਨੇ, ਉਹਨਾਂ ਨੂੰ ਜੋੜ ਕੇ ਤਿੰਨ ਅੱਖਰੀ ਸ਼ਬਦ ਬਣੇ ਨੇ, ਜਿਵੇਂ ਕੱਕਾ, ਮੰਮਾ, ਲੱਲਾ, ਕਮਲ, ਕਮਲ, ਵਾਵਾ, ਤੱਤਾ, ਨੰਨਾ, ਵ ਤ ਨ, ਵਤਨ, ਯਈਆ, ਤੱਤਾ, ਨੰਨਾ, ਯਤਨ, ਮੰਮਾ, ਟੈਂਕਾ, ਰਾਰਾ, ਮਟਰ, ਮਟਰ, ਚੱਚਾ, ਮੰਮਾ, ਚੱਚਾ, ਚ ਮ ਚ, ਚਮਚ, ਭੱਬਾ, ਵਾਵਾ, ਨੰਨਾ, ਭਵਨ, ਭਵਨ, ਐੜਾ, ਮੰਮਾ, ਨੰਨਾ, ਅ ਮ ਨ, ਅਮਨ। ਸੋ ਇਹ ਸਨ ਦੋ ਅੱਖਰੀ ਅਤੇ ਤਿੰਨ ਅੱਖਰੀ ਸ਼ਬਦ। Thank you.